ਦਰਸ਼ਕੋ, ਅੱਜ ਦੀ ਇਸ ਸੱਚੀ ਘਟਨਾ ਬਾਰੇ ਸੁਣ ਕੇ ਤੁਹਾਡੇ ਵੀ ਰੋਂਗਟੇ ਖੜ੍ਹੇ ਹੋ ਜਾਣਗੇ। ਕਿਵੇਂ ਇੱਕ ਮਾਂ ਨੇ ਆਪਣੀ ਹਵਸ ਮਿਟਾਉਣ ਦੇ ਲਈ ਆਪਣੇ 12 ਸਾਲ ਦੇ ਪੁੱਤ ਦਾ ਕਤਲ ਕਰਵਾ ਦਿੱਤਾ ਅਤੇ ਇਸ ਤੋਂ ਬਾਅਦ ਉਸ ਪੁੱਤ ਦੀ ਲਾਸ਼ ਨੂੰ ਆਪਣੇ ਘਰ ਦੇ ਵਿੱਚ ਹੀ ਦਫਨ ਕਰਕੇ ਰੱਖਿਆ ਅਤੇ ਇਸ ਕਤਲਕਾਂਡ ਦਾ ਖੁਲਾਸਾ 12 ਸਾਲ ਬਾਅਦ ਹੋਇਆ। ਕਿਵੇਂ ਇਹ ਖੁਲਾਸਾ ਹੋਇਆ ਅਤੇ ਕਿੱਥੋਂ ਉਹਦੀ ਮਾਂ ਫੜੀ ਗਈ, ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਪੰਜਾਬ ਦੇ ਸ਼੍ਰੀ ਹਰਗੋਬਿੰਦਪੁਰ, ਥਾਣਾ ਖੋਜੀਪੁਰ, ਉੱਥੋਂ ਦੀ ਰਹਿਣ ਵਾਲੀ ਰਣਜੀਤ ਕੌਰ। 2014 ਦੇ ਵਿੱਚ ਰਣਜੀਤ ਕੌਰ ਦੇ ਆਪਣੇ ਹੀ ਪਿੰਡ ਦੇ ਸਤਨਾਮ ਸਿੰਘ ਉਰਫ ਸੱਤਾ ਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਨੇ। ਹੌਲੀ ਹੌਲੀ ਉਹਨਾਂ ਦਾ ਰਿਸ਼ਤਾ ਜਿਹੜਾ ਉਹ ਬਹੁਤ ਜ਼ਿਆਦਾ ਗੂੜ੍ਹਾ ਹੋ ਜਾਂਦਾ। ਇੱਧਰੋਂ ਰਣਜੀਤ ਕੌਰ ਦਾ ਪੁੱਤ ਸੰਦੀਪ ਸਿੰਘ, ਜੋ ਕਿ ਦਿਨੋਂ ਦਿਨ ਵੱਡਾ ਹੁੰਦਾ ਜਾ ਰਿਹਾ ਸੀ। ਹਾਲਾਂਕਿ ਜੋ ਰਣਜੀਤ ਕੌਰ ਸੀ, ਉਸਦਾ ਪਤੀ ਪਹਿਲਾਂ ਭਾਰਤੀ ਫੌਜ ਦੇ ਵਿੱਚ ਡਿਊਟੀ ਨਿਭਾ ਚੁੱਕਿਆ ਸੀ ਅਤੇ ਇਸ ਤੋਂ ਬਾਅਦ ਉਸਦੀ ਡੈਥ ਹੋ ਜਾਂਦੀ ਹੈ। ਉਹਦੀ ਮੌਤ ਤੋਂ ਬਾਅਦ ਰਣਜੀਤ ਕੌਰ ਸਤਨਾਮ ਸਿੰਘ ਸੱਤੇ ਦੇ ਸੰਪਰਕ ਦੇ ਵਿੱਚ ਆ ਜਾਂਦੀ ਹੈ ਤੇ ਉਸ ਦੇ ਨਾਲ ਲਗਾਤਾਰ ਨਜਾਇਜ਼ ਸੰਬੰਧਾਂ ਦੇ ਵਿੱਚ ਰਹਿੰਦੀ ਹੈ। ਸਤਨਾਮ ਰਣਜੀਤ ਕੌਰ ਦੇ ਘਰ ਉਸ ਨੂੰ ਮਿਲਣ ਆਇਆ ਕਰਦਾ ਸੀ। ਇਸ ਗੱਲ ਦੀ ਭਿਣਕ ਉਸਦੇ ਪੁੱਤਰ ਸੰਦੀਪ ਨੂੰ ਲੱਗ ਜਾਂਦੀ ਹੈ। ਸੰਦੀਪ ਫਿਰ ਆਪਣੀ ਮਾਂ ਨੂੰ ਇਸ ਗੱਲ ਤੋਂ ਵਰਜਣਾ ਸ਼ੁਰੂ ਕਰ ਦਿੰਦਾ। ਵਾਰ-ਵਾਰ ਉਹ ਆਪਣੀ ਮਾਂ ਨੂੰ ਇਸ ਗੱਲ ਤੋਂ ਵਰਜਦਾ, ਪਰ ਉਸਦੀ ਮਾਂ ਸੁਧਰਨ ਦਾ ਨਾਂ ਨਹੀਂ ਲੈਂਦੀ। ਇਸ ਤੋਂ ਬਾਅਦ ਉਹ ਆਪਣੇ ਆਸ਼ਕ ਦੇ ਨਾਲ ਮਿਲ ਕੇ ਇੱਕ ਪਲਾਨ ਕਰਦੀ ਹੈ ਤਾਂ ਕਿ ਉਹ ਆਪਣੇ ਪੁੱਤਰ ਨੂੰ ਰਾਹ ਦੇ ਵਿੱਚੋਂ ਹਟਾ ਸਕੇ। ਇਸ ਤੋਂ ਬਾਅਦ ਉਹ ਰਾਤ ਦੇ ਤਕਰੀਬਨ 10-11 ਵਜੇ ਆਪਣੇ ਪੁੱਤ ਦਾ ਗਲਾ ਘੁੱਟ ਕੇ ਕਤਲ ਕਰਵਾ ਦਿੰਦੀ ਹੈ। ਇਸ ਤੋਂ ਬਾਅਦ ਉਸ ਨੌਜਵਾਨ ਦੀ ਲਾਸ਼ ਨੂੰ ਆਪਣੇ ਹੀ ਘਰ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤਾ ਜਾਂਦਾ। ਪਰ ਥੋੜ੍ਹੇ ਦਿਨਾਂ ਬਾਅਦ ਜਿਹੜੇ ਗੁਆਂਢੀ ਨੇ ਉਹ ਸੰਦੀਪ ਬਾਰੇ ਪੁੱਛਣ ਲੱਗ ਜਾਂਦੇ ਨੇ। ਇਸੇ ਦੇ ਵਿੱਚ ਹੀ ਉਹਦਾ ਤਾਇਆ ਵੀ ਇੱਕ ਦਿਨ ਸੰਦੀਪ ਬਾਰੇ ਪੁੱਛਦਾ ਵੀ ਸੰਦੀਪ ਕਿੱਥੇ ਗਿਆ, ਤਾਂ ਅੱਗੋਂ ਰਣਜੀਤ ਕੌਰ ਕਹਿੰਦੀ ਹੈ ਕਿ ਸੰਦੀਪ ਆ ਜਿਹੜਾ ਉਹ ਪੂਨੇ ਕੰਮ 'ਤੇ ਗਿਆ ਹੋਇਆ। ਜਿਵੇਂ ਜਿਵੇਂ ਟਾਈਮ ਲੰਘਦਾ ਜਾਂਦਾ, ਤਾਇਆ ਉਸਦਾ, ਜਿਸ ਦਾ ਨਾਮ ਹਰਜੀਤ ਸਿੰਘ ਆ, ਉਹ ਵਾਰ-ਵਾਰ ਆਪਣੀ ਭਰਜਾਈ ਰਣਜੀਤ ਕੌਰ ਨੂੰ ਪੁੱਛਦਾ ਰਹਿੰਦਾ ਕਿ ਸੰਦੀਪ ਵਾਪਸ ਕਿਉਂ ਨਹੀਂ ਆਇਆ। ਤਾਂ ਇਸ ਤੋਂ ਬਾਅਦ ਉਹ ਵੱਖ-ਵੱਖ ਬਹਾਨੇ ਲਾਉਂਦੀ ਹੈ। ਕਦੇ ਉਹ ਕਹਿ ਦਿੰਦੀ ਹੈ ਕਿ ਉਹ ਯੂਪੀ ਦੇ ਵਿੱਚ ਕੰਮ 'ਤੇ ਗਿਆ, ਕਦੇ ਉਹ ਕਹਿੰਦੀ ਆ ਪੂਨੇ ਕੰਮ 'ਤੇ ਗਿਆ। ਇਸੇ ਤਰ੍ਹਾਂ ਉਹ ਕਰਦੇ ਕਰਾਉਂਦੇ 3 ਮਹੀਨੇ ਲੰਘਾ ਦਿੰਦੀ ਆ। ਤਾਂ ਇਸ ਤੋਂ ਬਾਅਦ ਉਸਦਾ ਦਿਓਰ ਹਰਜੀਤ ਅੱਕ ਕੇ ਪੁਲਿਸ ਥਾਣੇ ਜਾਂਦਾ ਸ਼੍ਰੀ ਹਰਗੋਬਿੰਦਪੁਰ, ਉੱਥੇ ਇੱਕ FIR ਦਰਜ ਕਰਵਾਉਂਦਾ ਹੈ ਕਿ ਉਹਨਾਂ ਦਾ ਲੜਕਾ ਸੰਦੀਪ ਕਈ ਦਿਨਾਂ ਤੋਂ ਗਾਇਬ ਹੈ ਅਤੇ ਉਹ ਘਰ ਨਹੀਂ ਦਿਖ ਰਿਹਾ। ਤਾਂ ਇਸ ਤੋਂ ਬਾਅਦ ਪੁਲਿਸ ਵਾਲੇ ਹਰਜੀਤ ਕੌਰ ਨੂੰ ਪੁਲਿਸ ਥਾਣੇ ਬੁਲਾਉਂਦੇ ਨੇ ਅਤੇ ਉਹ ਪੁੱਛਦੇ ਨੇ ਕਿ ਸੰਦੀਪ ਕਿੱਥੇ ਆ, ਤਾਂ ਅੱਗੋਂ ਜਵਾਬ ਦਿੰਦੀ ਹੈ ਕਿ ਉਹ ਕੰਮ ਤੇ ਗਿਆ ਹੋਇਆ, ਮੈਂ ਕੱਲ੍ਹ ਨੂੰ ਉਸ ਨੂੰ ਘਰ ਬੁਲਾ ਲਵਾਂਗੀ। ਪਰ ਇਸ ਤੋਂ ਬਾਅਦ ਉਹ ਆਪਣੇ ਆਸ਼ਿਕ ਨੂੰ ਇਹ ਸਾਰੀ ਗੱਲਬਾਤ ਦੱਸਦੀ ਹੈ ਅਤੇ ਉਹ ਰਾਤੇ ਰਾਤ ਘਰੋਂ ਫਰਾਰ ਹੋ ਜਾਂਦੇ ਨੇ ਅਤੇ ਇਸ ਤੋਂ ਬਾਅਦ ਉਹਨਾਂ ਦੀ ਬਹੁਤ ਭਾਲ ਕੀਤੀ ਜਾਂਦੀ ਹੈ। ਨਾ ਤਾਂ ਸੰਦੀਪ ਘਰ ਵਾਪਸ ਆਉਂਦਾ ਅਤੇ ਨਾ ਹੀ ਉਸ ਦੀ ਮਾਂ ਮੁੜ ਕੇ ਕਿਸੇ ਨੂੰ ਥਿਆਉਂਦੀ ਹੈ। ਤੇ ਹੁਣ 2025 ਦੇ ਵਿੱਚ ਉਹ ਫੜੇ ਜਾਂਦੇ ਨੇ। ਤਾਂ ਕੀ ਹੁੰਦਾ, ਸਤਨਾਮ ਸਿੰਘ ਆਪਣੇ ਪਿੰਡ ਘਰ ਵਾਪਸ ਆਉਂਦਾ। ਕਿਸੇ ਮੁਖਬਰ ਦੀ ਇਤਲਾਹ 'ਤੇ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ ਕਿ ਸਤਨਾਮ ਆ ਜਿਹੜਾ ਉਹ ਆਪਣੇ ਪਿੰਡ ਦੇ ਵਿੱਚ ਆਇਆ ਹੋਇਆ। ਤਾਂ ਇਸ ਤੋਂ ਬਾਅਦ ਪੁਲਿਸ ਦੀ ਜਿਹੜੀ ਵਿਸ਼ੇਸ਼ ਟੀਮ ਬਣਾਈ ਹੋਈ ਸੀ ਤਾਂ ਉਹ ਤੁਰੰਤ ਛਾਪੇਮਾਰੀ ਕਰਦੀ ਹੈ। ਤਾਂ ਇਸ ਤੋਂ ਬਾਅਦ ਸਤਨਾਮ ਉਰਫ ਸੱਤੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਤੋਂ ਬਾਅਦ ਸੰਦੀਪ ਦੀ ਮਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਵੀ ਪੁਲਿਸ ਛਾਪੇਮਾਰੀ ਕਰਦੀ ਹੈ ਅਤੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਹਿਲਾਂ ਤਾਂ ਉਸ ਦੀ ਮਾਂ ਸੱਚ ਸੱਚ ਨਹੀਂ ਦੱਸਦੀ, ਉਹੀ ਪਿਛਲਾ ਬਹਾਨਾ ਲਾਉਂਦੀ ਹੈ। ਉਹ ਕਹਿੰਦੀ ਹੈ ਕਿ ਸੰਦੀਪ ਯੂਪੀ ਦੇ ਵਿੱਚ ਕੰਮ ਕਰਨ ਦੇ ਲਈ ਗਿਆ ਹੋਇਆ। ਇਸ ਤੋਂ ਬਾਅਦ ਪੁਲਿਸ ਉਹਨਾਂ ਦਾ 2 ਦਿਨਾਂ ਦਾ ਰਿਮਾਂਡ ਹਾਸਲ ਕਰਦੀ ਹੈ ਅਤੇ ਉਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਅਤੇ ਇਸ ਤੋਂ ਬਾਅਦ ਇਹ ਸਾਰਾ ਖੁਲਾਸਾ ਉਸਦੀ ਮਾਂ ਵੱਲੋਂ ਕੀਤਾ ਜਾਂਦਾ। ਤੇ ਜਦੋਂ ਉਸਦੀ ਮਾਂ ਇਹ ਪੂਰੀ ਕਹਾਣੀ ਦੱਸਦੀ ਹੈ ਤਾਂ ਸਾਰਿਆਂ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਨੇ। ਉਹਦੀ ਮਾਂ ਨੇ ਦੱਸਿਆ ਕਿ 2014 ਦੇ ਵਿੱਚ ਉਸਦੇ ਪਤੀ ਦੀ ਮੌਤ ਤੋਂ ਬਾਅਦ ਉਸਦੀ ਪਿੰਡ ਦੇ ਹੀ ਨੌਜਵਾਨ ਸਤਨਾਮ ਸਿੰਘ ਉਰਫ ਸੱਤਾ ਦੇ ਨਾਲ ਗੱਲਬਾਤ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਲਗਾਤਾਰ ਰਿਲੇਸ਼ਨ ਦੇ ਵਿੱਚ ਆਉਂਦੇ ਨੇ ਅਤੇ ਬਾਅਦ ਦੇ ਵਿੱਚ ਇਸ ਗੱਲ ਦੀ ਭਿਣਕ ਉਸਦੇ ਬੇਟੇ ਨੂੰ ਲੱਗ ਜਾਂਦੀ ਹੈ, ਜਿਸ ਦਾ ਨਾਮ ਸੰਦੀਪ ਸਿੰਘ ਸੀ, ਜੋ ਕਿ ਉਸ ਟਾਈਮ 12 ਸਾਲ ਦਾ ਸੀ ਅਤੇ ਉਹ ਆਪਣੀ ਮਾਂ ਦੇ ਨਾਲ ਲੜਦਾ ਝਗੜਦਾ ਰਹਿੰਦਾ ਸੀ। ਅਤੇ ਬਾਅਦ ਦੇ ਵਿੱਚ ਦੋਨਾਂ ਨੇ ਮਿਲ ਕੇ ਪਲਾਨ ਕੀਤਾ ਕਿ ਕਿਉਂ ਨਾ ਸੰਦੀਪ ਨੂੰ ਰਸਤੇ ਦੇ ਵਿੱਚੋਂ ਹਟਾ ਦਿੱਤਾ ਜਾਵੇ। ਇਸ ਤੋਂ ਬਾਅਦ ਉਸਦਾ ਕਤਲ ਕਰਕੇ ਉਸ ਨੂੰ ਘਰ ਦੇ ਵਿੱਚ ਹੀ ਦਫਨ ਕਰ ਦਿੱਤਾ ਜਾਂਦਾ ਅਤੇ ਇਸ ਤੋਂ ਬਾਅਦ ਉਹਨਾਂ ਦੋਨਾਂ ਮੁਲਜ਼ਮਾਂ ਦੀ ਨਿਸ਼ਾਨਦੇਹੀ 'ਤੇ ਹੀ ਉਸ ਲਾਸ਼ ਨੂੰ ਘਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ। ਹਾਲਾਂਕਿ 12 ਸਾਲ ਹੋ ਗਏ ਨੇ ਸੰਦੀਪ ਨੂੰ ਮਰੇ ਨੂੰ, ਪਰ ਹੁਣ ਉਸ ਦਾ ਕੰਗਾਲ ਹੀ ਨਿਕਲ ਸਕਦਾ। ਇਸ ਤੋਂ ਬਾਅਦ ਉਸਦੇ ਕੰਗਾਲ ਨੂੰ ਬਾਹਰ ਕੱਢਿਆ ਜਾਂਦਾ। ਇੱਧਰੋਂ ਸੰਦੀਪ ਦੀ ਜਿਹੜੀ ਮਾਂ ਗੀ, ਉਹ ਇਹ ਬਿਆਨ ਦਿੰਦੀ ਹੋਈ ਨਜ਼ਰ ਆ ਰਹੀ ਹੈ ਕਿ ਜੋ ਮੇਰਾ ਆਸ਼ਿਕ ਸੀ ਸਤਨਾਮ ਸਿੰਘ ਉਰਫ ਸੱਤਾ, ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਉਹ ਘਰ ਦੇ ਵਿੱਚ ਜ਼ਬਰਦਸਤੀ ਕੰਧ ਟੱਪ ਕੇ ਆ ਜਾਂਦਾ ਸੀ। ਉਸੇ ਨੇ ਹੀ ਮੇਰੇ ਲੜਕੇ ਨੂੰ ਰਾਤ ਦੇ 10-11 ਵਜੇ ਆ ਕੇ ਮੌਤ ਦੇ ਘਾਟ ਉਤਾਰਿਆ ਸੀ ਅਤੇ ਇਸ ਤੋਂ ਬਾਅਦ ਉਹ ਰਫੂ ਚੱਕਰ ਹੋ ਗਿਆ ਸੀ। ਪਰ ਸਵਾਲ ਇੱਥੇ ਇੱਕ ਇਹ ਖੜ੍ਹਾ ਹੁੰਦਾ ਕਿ ਜੇਕਰ ਸਤਨਾਮ ਇਸ ਦੇ ਵਿੱਚ ਗੁਨਾਹਗਾਰ ਆ ਅਤੇ ਨਾਲ ਉਸਦੀ ਮਾਂ ਵੀ ਉਸ ਤੋਂ ਜ਼ਿਆਦਾ ਗੁਨਾਹਗਾਰ ਆ, ਕਿਉਂਕਿ ਉਸਦੀ ਮਾਂ ਨੂੰ ਫਿਰ ਭੱਜਣ ਦੀ ਕੀ ਲੋੜ ਸੀ?
ਜਾਂ ਤਾਂ ਫਿਰ ਉਹ ਆਪਣੇ ਆਂਢ ਗੁਆਂਢ ਨੂੰ ਦੱਸਦੀ, ਕਿਸੇ ਰਿਸ਼ਤੇਦਾਰ ਨੂੰ ਦੱਸਦੀ, ਆਪਣੇ ਭੈਣ ਭਰਾਵਾਂ ਨੂੰ ਦੱਸਦੀ, ਪਰ ਉਸਨੇ ਇਸ ਬਾਰੇ ਕਿਸੇ ਨਾਲ ਵੀ ਗੱਲਬਾਤ ਨਹੀਂ ਕੀਤੀ। ਹਾਲਾਂਕਿ ਉਸਨੇ ਆਪਣੇ ਦਿਓਰ ਨੂੰ ਵੀ ਝੂਠ ਮਾਰਿਆ, ਵਾਰ-ਵਾਰ ਉਹ ਝੂਠ ਮਾਰ ਕੇ ਗੁੰਮਰਾਹ ਕਰਦੀ ਰਹੀ ਤਾਂ ਕਿ ਉਹ ਬਚ ਸਕੇ, ਪਰ ਉਸਨੂੰ ਇਹ ਨਹੀਂ ਸੀ ਪਤਾ ਕਿ ਜੋ ਕਾਨੂੰਨ ਹੈ ਉਹਨੂੰ ਟਾਈਮ ਤਾਂ ਜ਼ਰੂਰ ਲੱਗ ਸਕਦਾ, ਪਰ ਉਹ ਮੁਲਜ਼ਮ ਨੂੰ ਕਦੇ ਵੀ ਨਹੀਂ ਛੱਡਦਾ। ਸੋ ਮਾਂ ਨੇ ਆਪਣੀ ਹਵਸ ਮਿਟਾਉਣ ਦੇ ਲਈ ਆਪਣੇ ਨੌਜਵਾਨ ਪੁੱਤ ਦਾ ਕਤਲ ਕਰਵਾ ਦਿੱਤਾ ਅਤੇ 12 ਸਾਲਾਂ ਬਾਅਦ ਉਸੇ ਘਰ ਦੇ ਵਿੱਚੋਂ ਹੀ ਸੰਦੀਪ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.